ਕੁਛ ਨਹੀਂ ਵੀਰ ਜੀ, ਫੋਨ ਘਰੇ ਰਹਿ ਗਿਆ।
ਭਾਜੀ ਦਾ ਫੋਨ ਘਰੇ ਰਹਿ ਗਿਆ। ਜਦੋਂ ਅੱਧੇ ਰਸਤੇ ਆ ਗਏ ਤੇ ਭਾਜੀ ਕਹਿੰਦੇ ਫੋਨ ਘਰ ਰਹਿ ਗਿਆ। ਇਹ ਜੀ ਬੋਬੀ ਤੇ ਇਹ ਵਿੱਕੀ। ਜਾ ਰਹੀਆਂ ਸੰਗਤਾਂ। ਤੇ ਅਸੀਂ ਹੁਣ ਪੁਲ ਚੜ੍ਹ ਰਹੇ ਹਾਂ ਬਾਈਪਾਸ ਤੋਂ, ਫਿਰ ਸਿੱਧਾ ਖੈੜ ਦੇ ਵਿੱਚ। ਉਹਦੇ ਨਾਲ ਨਾਲ ਕੁੱਤੇ ਵੀ ਪਿੱਛੇ ਲੱਗ ਜਾਂਦੇ।
ਲਓ ਵੀ ਦੋਸਤੋ, ਇਹ ਸਾਡੇ ਰਾਜਪੁਰੇ ਤੋਂ ਬਾਈਪਾਸ ਰਾਜਪੁਰਾ ਗਗਨ ਚੌਂਕ ਤੋਂ ਇੱਕ ਰੋਡ ਜਾਂਦਾ ਸਰਹੰਦ ਵਾਲੀ ਸਾਈਡ ਤੇ ਇੱਕ ਜਾਂਦਾ ਅੰਬਾਲਾ ਵਾਲੀ ਸਾਈਡ, ਤੇ ਅਸੀਂ ਗਏ ਬਨੂੜ ਵਾਲੀ ਸਾਈਡ। ਇਹ ਬਨੂੜ ਨੂੰ ਜਾ ਰਿਹਾ। ਤੁਸੀਂ ਸਾਰਿਆਂ ਨੇ ਬਨੂੜ ਜਾ ਕੇ ਬਨੂੜ ਜਿਹੜਾ ਪੁਲ ਹੈ, ਉਹ ਤੋਂ ਤੁਸੀਂ ਥੱਲੜੇ ਵਾਲੀ ਸਾਈਡ ਹੋ ਜਾਣਾ। ਆਪਾਂ ਜਾਣਾ ਇੱਥੋਂ ਖੈੜ ਵਾਲੀ ਸਾਈਡ ਤੇ ਤੁਸੀਂ ਅੱਗੇ ਦੇਖੋਗੇ।
ਜੈ। ਸੋ ਬਨੂੜ ਬੰਨੋ ਮਾਈ ਦਾ ਮੰਦਿਰ ਹੈ ਜੀ।
ਲੋ ਵੀ ਦੋਸਤੋ, ਅਸੀਂ ਬਨੂੜ ਬੰਨੋ ਮਾਈ ਦਾ ਮੰਦਰ ਕ੍ਰੋਸ ਕਰਕੇ ਅਸੀਂ ਪੁਲ ਦੇ ਥੱਲੇ ਚਲੇ ਗਏ ਤੇ ਪੁਲ ਤੋਂ ਅਸੀਂ ਖੱਬੇ ਹੱਥ ਚਲੇ ਗਏ, ਲੈਫਟ ਸਾਈਡ, ਤੇ ਇਹ ਰਸਤਾ ਜਾਂਦਾ ਖੈੜ ਨੂੰ। ਸਾਡੇ ਬੋਬੀ ਨੂੰ ਲੱਗੀ ਚਾਹ ਦੀ ਭੁੱਖ ਤੇ ਅਸੀਂ ਰੁਕੇ ਜਾ ਕੇ ਅਨੰਦਪੁਰ ਸਾਹਿਬ ਦੇ ਸਾਹਮਣੇ। ਜਦੋਂ ਤੁਸੀਂ ਕੀਰਤਪੁਰ ਸਾਹਿਬ ਕੋਲ ਪਹੁੰਚ ਜਾਓਗੇ ਤੇ ਤੁਸੀਂ ਪੁਲ ਨਹੀਂ ਚੜ੍ਹਨਾ, ਉਹ ਮਨਾਲੀ ਵਾਲੀ ਸਾਈਡ ਜਾਂਦਾ ਹੈ ਤੇ ਉਸ ਤੋਂ ਥੱਲੇ ਅਨੰਦਪੁਰ ਸਾਹਿਬ ਨੂੰ ਰਸਤਾ ਜਾਂਦਾ ਹੈ। ਰਸਤੇ ਦੇ ਵਿੱਚ ਕੀਰਤਪੁਰ ਸਾਹਿਬ ਵੀ ਆਉਂਦਾ ਹੈ ਤੁਹਾਡੀ ਲੈਫਟ ਸਾਈਡ। ਤੇ ਅਸੀਂ ਪੁਲ ਦੇ ਥੱਲਿਓਂ ਚਲੇ ਗਏ ਅਨੰਦਪੁਰ ਸਾਹਿਬ। ਅੱਗੇ ਪਹੁੰਚ ਕੇ ਜੋ ਬੋਬੀ ਨਾਲ ਹੋਇਆ, ਉਹ ਦੇਖਿਓ ਕੀ ਬਣਿਆ ਬੋਬੀ ਨਾਲ।
ਇਹ ਉਹੀ ਬੰਦਾ ਜਿਹਨੂੰ ਚਾਹ ਦੀ ਬੜੀ ਬੜੀ ਪਿਆਸ ਲੱਗੀ। ਲੋਕਾਂ ਨੂੰ ਪਾਣੀ ਦੀ ਲੱਗਦੀ, ਇਹਨੂੰ ਚਾਹ ਦੀ ਲੱਗੀ। ਪਰਨਾ ਮੈਂ ਬੰਨ੍ਹਿਆ ਇਹਦੇ ਮੁੰਡੇ ਦੇ, ਭਾਜੀ ਦੇ ਵੀ ਮੈਂ ਬੰਨ੍ਹਿਆ। ਸਾਹਮਣੇ ਗੁਰਦੁਆਰਾ ਅਨੰਦਪੁਰ ਸਾਹਿਬ ਪਹੁੰਚ ਗਏ ਹਾਂ ਅਸੀਂ। ਆਉਣ ਲੱਗਿਆਂ ਰੁਕਾਂਗੇ ਇੱਥੇ। ਇਹ ਸਾਹਮਣੇ ਅਨੰਦਪੁਰ ਸਾਹਿਬ ਦੇ ਸਿੱਧਾ ਸਾਹਮਣੇ। ਹਾਂਜੀ, ਮਿਲ ਗਈ ਤੈਨੂੰ ਚਾਹ ਹੁਣ?
ਪਰੌਂਠਾ ਮੰਗਾਣਾ ਵੀਰ ਜੀ ਮੱਖਣ ਨਾਲ?
ਇੱਧਰ ਮੂੰਹ ਕਰੀਂ। ਇਹ ਵੀ ਮੈਂ ਪਰਨਾ ਬੰਨ੍ਹਿਆ। ਭਾਜੀ, ਤੁਸੀਂ ਕਰਿਓ ਇੱਧਰ ਮੂੰਹ। ਤੇ ਭਾਜੀ ਦੇ ਵੀ ਮੈਂ ਹੀ ਬੰਨ੍ਹਿਆ। ਚਲੋ ਜੀ, ਹੁਣ ਅਸੀਂ ਪੀ ਲਈ ਚਾਹ, ਮੱਠੀਆਂ ਖਾ ਲਈਆਂ ਤੇ ਚਾਹ ਪੀ ਲਈ ਤੇ ਖਾ ਲਏ ਬਿਸਕੁਟ।
ਇੱਥੇ ਮੈਂ ਵੀਡੀਓ ਭੁੱਲ ਗਿਆ ਤੇ ਪੈਸੇ ਦੇ ਰਿਹਾ ਸੀ ਸਾਡਾ
ਬਾਬੇ ਚੱਲੇ ਨੇ ਪਹਾੜਾਂ ਵੱਲ ਦੀ। ਹਾਂ, ਉਹ ਪੈਸੇ ਦੇ।